ਦੋਸਤੋ, ਕੀ ਹਾਲ ਨੇ? I hope ਸਭ ਵਧੀਆ ਹੋਣਗੇ। ਤੇ ਅੱਜ ਆਪਾਂ ਗੱਲ ਕਰਾਂਗੇ ਆਪਣੇ ਇਲਾਕੇ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਲਗਾਤਾਰ ਮੀਂਹ ਹਿਮਾਚਲ, ਪੰਜਾਬ ਤੇ ਹਰਿਆਣੇ ਦੇ ਵਿੱਚ ਪੈ ਰਹੇ ਹਨ ਤੇ ਕਈ ਜਗ੍ਹਾਵਾਂ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਮਾਰ ਕਰ ਰਿਹਾ ਹੈ। ਅੱਜ ਤੋਂ ਕੁਝ ਸਮੇਂ ਪਹਿਲਾਂ ਆਪਣਾ ਏਰੀਆ ਵੀ ਬਚਾਵ ਦੇ ਵਿੱਚ ਸੀ, ਲੇਕਿਨ ਪਿਛਲੇ ਕੱਲ ਜਿਹੜਾ ਮੀਂਹ ਪਿਆ ਲਗਾਤਾਰ ਸਵੇਰ ਤੱਕ, ਉਸ ਮੀਂਹ ਨੇ ਥੋੜੀ ਜਿਹੀ ਹਾਲਤ ਸਾਡੇ ਇਲਾਕੇ ਦੀ ਵੀ ਖਸਤਾ ਕਰ ਦਿੱਤੀ ਤੇ ਦਿਨੇ ਮੀਂਹ ਹਟ ਗਿਆ ਸੀ ਤੇ ਹੁਣ ਦੇ ਟਾਈਮ ਫਿਰ ਤੋਂ ਜਿਹੜਾ ਥੋੜਾ ਥੋੜਾ ਮੀਂਹ ਹੈ ਸਟਾਰਟ ਹੋ ਗਿਆ ਹੈ। ਤੇ ਵੈਸੇ ਤਾਂ ਅਗਲੇ ਅੜਤਾਲੀ ਘੰਟੇ ਸੈਂਸਿਟਿਵ ਦੱਸੇ ਜਾਂਦੇ ਹਨ ਪੰਜਾਬ ਦੇ ਸਾਡੇ ਏਰੀਆ ਦੇ ਲਈ ਕਿ ਅਗਰ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਗਿਰਦਾ ਹੈ ਤਾਂ ਹਾਲਾਤ ਖਰਾਬ ਹੋ ਸਕਦੇ ਹਨ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਹਿਲਾਂ ਭਾਖੜਾ ਡੈਮ ਦੀ। ਭਾਖੜਾ ਡੈਮ ਜਿੱਥੋਂ ਕਿ ਸਾਡੀਆਂ ਨਹਿਰਾਂ ਦੇ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ ਹੈ। ਭਾਖੜਾ ਡੈਮ ਦਾ ਸਵੇਰੇ ਜਲ ਸਤਰ ਸੀਗਾ ਜਿਹੜਾ ਸੋਲਾਂ ਸੌ ਚੁਹੱਤਰ ਫੁੱਟ ਤੋਂ ਥੋੜਾ ਜਿਹਾ ਉੱਤੇ ਸੀ ਤੇ ਸ਼ਾਮ ਹੁੰਦੇ ਹੁੰਦੇ ਲੱਗਦਾ ਹੈ ਕਿ ਇੱਕ ਡੇਢ ਫੁੱਟ ਹੋਰ ਵੱਧ ਗਿਆ ਹੋਵੇਗਾ ਤੇ ਚਾਰ ਚਾਰ ਫੁੱਟ ਫਲੱਡ ਗੇਟ ਖੁੱਲੇ ਹੋਏ ਸਨ। ਉਸ ਤੋਂ ਬਾਅਦ ਜਦੋਂ ਪਾਣੀ ਸਾਡੇ ਏਰੀਏ ਦੇ ਵਿੱਚ ਆਉਂਦਾ ਹੈ ਤੇ ਨੱਕੋ ਨੱਕ ਭਰ ਕੇ ਪਾਣੀ ਆ ਰਿਹਾ ਹੈ। ਤੇ ਆਪਾਂ ਪਹਿਲਾਂ ਗੱਲ ਕਰੀਏ ਅਨੰਦਪੁਰ ਸਾਹਿਬ ਏਰੀਏ ਦੀ। ਅਨੰਦਪੁਰ ਸਾਹਿਬ ਦੇ ਵਿੱਚ ਕਈ ਜਗ੍ਹਾਵਾਂ ਐਸੀਆਂ ਹਨ ਜਿੱਥੇ ਅੱਜ ਸਵੇਰੇ ਪਾਣੀ ਨੇ ਬਹੁਤ ਜ਼ਿਆਦਾ ਮਾਰ ਕੀਤੀ ਤੇ ਚੋਈਆਂ ਦੇ ਵਿੱਚ ਪਾਣੀ ਭਰ ਭਰ ਕੇ ਆਇਆ। ਕਈ ਜਗ੍ਹਾਵਾਂ ਦੇ ਉੱਤੇ ਪਾਣੀ ਚਾਰ ਚਾਰ ਪੰਜ ਪੰਜ ਫੁੱਟ ਖੜਾ ਹੋ ਗਿਆ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆਈ। ਅਨੰਦਪੁਰ ਸਾਹਿਬ ਦੇ ਵਿੱਚ ਵੀ ਨਹਿਰ ਨੂੰ ਇੱਕ ਦੋ ਜਗ੍ਹਾ ਦੇ ਉੱਤੋਂ ਢਾਹ ਲੱਗ ਗਈ, ਯਾਨੀ ਕਿ ਉਹਨਾਂ ਦੀਆਂ ਸਲੈਬਾਂ ਵਗੈਰਾ ਖਿਸਕ ਗਈਆਂ ਤੇ ਉੱਥੇ ਦੇ ਲੋਕੀ ਕੰਮ ਲੱਗੇ ਹੋਏ ਹਨ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਮਿੰਡਵਾਂ ਦੀ। ਮਿੰਡਵਾਂ ਦੀਆਂ ਦੋਨੇ ਨਹਿਰਾਂ ਦੇ ਉੱਤੇ ਸੇਮ ਇਹੀ ਕੰਮ ਹੋਇਆ ਹੈ। ਪਟੜੀ ਦੇ ਨਾਲ ਵਾਲਾ ਜਿਹੜਾ ਏਰੀਆ ਹੈ ਉਹ ਖਿਸਕ ਗਿਆ ਹੈ, ਜੋ ਕਿ ਕੱਚੀ ਮਿੱਟੀ ਦਾ ਹੈ। ਕਿਉਂ ਕਰਕੇ ਬਾਰਿਸ਼ ਹੀ ਇੰਨੀ ਪਈ ਹੈ, ਕੁਦਰਤ ਦੀ ਮਾਰ ਇੰਨੀ ਪਈ ਹੈ, ਉਹ ਏਰੀਆ ਖਿਸਕ ਗਿਆ ਹੈ। ਅੱਜ ਸਵੇਰ ਤੋਂ ਲੋਕੀ ਉੱਥੇ ਹਫੜਾ ਦਫੜੀ ਦੇ ਵਿੱਚ ਆ ਕੇ ਪਹਿਲਾਂ ਇਕੱਠੇ ਹੋ ਕੇ ਉੱਥੇ, ਉਸ ਤੋਂ ਬਾਅਦ ਮਾਹੌਲ ਸ਼ਾਂਤ ਹੋਇਆ ਥੋੜਾ ਤੇ ਉੱਥੇ ਰਾਹਤ ਦੇ ਕੰਮਾਂ ਦੇ ਵਿੱਚ ਲੱਗੇ ਹੋਏ ਸਨ, ਜਿਹਦੇ ਵਿੱਚ ਰੇਤੇ ਦੀਆਂ ਬੋਰੀਆਂ ਭਰ ਕੇ ਜਾਂ ਉਹਨਾਂ ਨੂੰ ਤਰਪਾਲਾਂ ਦੇ ਨਾਲ ਢੱਕ ਕੇ ਉਸ ਏਰੀਏ ਨੂੰ ਲੱਗੇ ਹੋਏ ਸਨ। ਮੌਕੇ ਤੇ ਗੁਰਦੁਆਰੇ ਦੇ ਸੇਵਾ ਦਲ ਦੇ ਕਈ ਬੰਦੇ ਵੀ ਪੁੱਜੇ, ਪਿੰਡ ਵਾਲੇ ਬੰਦੇ ਵੀ ਕਾਫੀ ਉੱਥੇ ਮਦਦ ਕਰਨ ਦੇ ਵਿੱਚ ਲੱਗੇ ਹੋਏ ਸਨ ਤੇ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਵੀ ਉੱਥੇ ਪੁੱਜੇ ਤੇ ਉਹ ਸਾਰਾ ਦਿਨ ਉਹਨਾਂ ਦੇ ਨਾਲ ਹੀ ਰਹੇ। ਤੇ ਫੋਟੋਆਂ ਤੁਹਾਨੂੰ ਮੈਂ ਦਿਖਾ ਦਵਾਂਗਾ ਕਿ ਉਹ ਕਿਵੇਂ ਉਹਨਾਂ ਦੇ ਨਾਲ ਕੰਮ ਕਰਾਉਂਦੇ ਰਹੇ। ਤੇ ਬਾਕੀ ਸਾਰੇ ਪਿੰਡ ਵਾਲਿਆਂ ਨੇ ਤੇ ਆਲੇ ਦੁਆਲੇ ਦੇ ਬੰਦਿਆਂ ਨੇ ਵੀ ਉੱਥੇ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਅਗਰ ਉਸ ਵਾਲੀਆਂ ਨਹਿਰਾਂ ਨੂੰ ਕੁਝ ਹੋ ਜਾਂਦਾ ਜਾਂ ਉੱਥੇ ਪਾੜ ਪੈ ਜਾਂਦਾ ਤਾਂ ਆਲੇ ਦੁਆਲੇ ਦੇ ਘੱਟੋ ਘੱਟ ਸੌ ਪਿੰਡਾਂ ਨੂੰ ਉਹਦੀ ਮਾਰ ਪੈਣੀ ਸੀ। ਤੇ ਤੁਹਾਨੂੰ ਪਤਾ ਹੀ ਹੈ ਜਿੱਥੇ ਜਿੱਥੇ ਪਾਣੀ ਦੀ ਮਾਰ ਪਈ ਹੈ ਉੱਥੇ ਉੱਥੇ ਪਿੰਡਾਂ ਦਾ ਕੀ ਤੋਂ ਕੀ ਹਾਲ ਹੋਇਆ ਹੈ।
ਤੇ ਨੌਜਵਾਨ ਹਲੇ ਵੀ ਉੱਥੇ ਲੱਗੇ ਹੋਏ ਹਨ, ਮਿਹਨਤ ਕਰ ਰਹੇ ਹਨ ਤੇ ਬਹੁਤ ਵਧੀਆ ਕੰਮ ਹੈ। ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਨੂੰ ਰਾਜਨੀਤੀ ਛੱਡ ਕੇ ਇਸ ਵੇਲੇ ਸਾਰੇ ਆਪਣੇ ਜਿਹੜੇ ਮਿੱਤਰ ਜਾਂ ਪਰਿਵਾਰ ਹਨ, ਇਹ ਪਰਿਵਾਰ ਹੀ ਕਹਿ ਸਕਦੇ ਹਨ, ਉਹਨਾਂ ਦੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਹੈ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਹਨ। ਉਸ ਤੋਂ ਬਾਅਦ ਗੱਲ ਕਰੀਏ ਸਾਡੇ ਢਾਡੀ ਦੀ। ਢਾਡੀ ਦੇ ਵਿੱਚ ਵੀ ਨਹਿਰ ਦੇ ਵਿੱਚ ਥੋੜ੍ਹਾ ਜਿਹਾ ਸਲੈਬ ਖਿਸਕਣ ਦੇ ਨਾਲ ਉੱਥੇ ਵੀ ਪਾੜ ਪੈ ਗਿਆ ਹੈ ਤੇ ਉਸ ਜਗ੍ਹਾ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਕਿ ਬਾਰਿਸ਼ ਹੁਣ ਸ਼ੁਰੂ ਹੋ ਗਈ ਹੈ ਤੇ ਹੋਰ ਬਾਰਿਸ਼ ਹੁੰਦੀ ਹੈ, ਉਹਦੇ ਨਾਲ ਕੋਈ ਹੋਰ ਜ਼ਿਆਦਾ ਨੁਕਸਾਨ ਨਾ ਹੋ ਸਕੇ। ਕਿਉਂ ਕਰਕੇ ਉਹਦੇ ਨੇੜੇ ਤੇੜੇ ਉਸ ਜਗ੍ਹਾ ਦੇ ਜਿੱਥੋਂ ਪਾੜ ਪਿਆ ਹੈ, ਚਾਰ ਪੰਜ ਪਿੰਡ ਉੱਥੇ ਲੱਗਦੇ ਹਨ। ਤੇ ਸੇਮ ਉਹੀ ਗੱਲ ਆ ਗਈ ਕਿ ਪਾਣੀ ਦੀ ਮਾਰ ਤਾਂ ਸਭ ਨੂੰ ਪਤਾ ਹੀ ਹੈ ਕਿ ਪਾਣੀ ਇੱਕ ਵਾਰ ਆਉਣ ਲੱਗ ਜਾਏ ਤਾਂ ਫਿਰ ਉਹਨੂੰ ਕੱਢਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ ਤੇ ਕਿੰਨੇ ਪਰਿਵਾਰ ਤੇ ਕਿੰਨੇ ਜ਼ਿਆਦਾ ਨੁਕਸਾਨ ਹੋ ਜਾਂਦੇ ਹਨ। ਉਸ ਤੋਂ ਬਾਅਦ ਆਪਣੇ ਕੀਰਤਪੁਰ ਸਾਹਿਬ ਦੀ ਗੱਲ ਕਰਦੇ ਹਾਂ। ਇੱਥੇ ਨਹਿਰ ਦੀ ਪਟੜੀ ਦੇ ਨਾਲ ਨਾਲ ਕਈ ਜਗ੍ਹਾਵਾਂ ਦੇ ਉੱਤੇ ਬੂਟੇ ਗਿਰ ਗਏ ਹਨ। ਉਸ ਤੋਂ ਬਾਅਦ ਕਈ ਜਗ੍ਹਾਵਾਂ ਤੇ ਪਹਾੜੀਆਂ ਖਿਸਕ ਗਈਆਂ ਹਨ, ਜਿਨ੍ਹਾਂ ਦੇ ਪੀਸ ਨਹਿਰ ਦੀ ਪਟੜੀਆਂ ਤੇ ਆ ਕੇ ਗਿਰ ਗਏ ਹਨ ਤੇ ਰਸਤੇ ਬਲੋਕ ਹੋ ਗਏ ਹਨ। ਇੱਕ ਦੋ ਜਗ੍ਹਾਵਾਂ ਦੇ ਉੱਤੇ ਖੰਭੇ ਵੀ ਗਿਰ ਗਏ ਤੇ ਚਿੱਕੜ ਵੀ ਬਹੁਤ ਜ਼ਿਆਦਾ ਬਾਰਿਸ਼ ਦੇ ਕਰਕੇ ਇਕੱਠਾ ਹੋ ਗਿਆ, ਜਿੱਥੋਂ ਕਿ ਨਹਿਰ ਦੀ ਪਟੜੀਆਂ ਤੇ ਲੰਘਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ। ਤੁਸੀਂ ਵੀ ਪਰਹੇਜ਼ ਕਰੋ ਇਹਨਾਂ ਨਹਿਰ ਦੀਆਂ ਪਟੜੀਆਂ ਤੇ ਹਲੇ ਜਾਣਾ, ਕੋਈ ਵੀ ਹੋਵੇ, ਸਾਡੀ ਏਰੀਆ ਦੀ ਵੀ ਨਹੀਂ ਜਾਂ ਫਿਰ ਪਹਾੜੀ ਦੇ ਨਾਲ ਲੱਗਦੇ ਏਰੀਆ ਤੇ, ਕਿਉਂ ਕਰਕੇ ਜਦੋਂ ਵੀ ਬਾਰਿਸ਼ ਹੁੰਦੀ ਹੈ, ਗਿੱਲੀ ਹੋਣ ਕਰਕੇ ਇਹ ਮਿੱਟੀ ਨੀਚੇ ਖਿਸਕਦੀ ਹੈ ਤੇ ਨਾਲ ਜੋ ਵੀ ਇਹਨਾਂ ਦੇ ਆਂਦਾ ਹੈ ਉਸ ਦਾ ਨੁਕਸਾਨ ਹੋ ਜਾਂਦਾ ਹੈ। ਸਾਡੇ ਇੱਕ ਭਾਜੀ ਜਿਹੜੇ ਮੈਂ ਤੁਹਾਨੂੰ ਦਿਖਾਏ ਸੀ, ਉਹਨਾਂ ਦੇ ਘਰ ਦੇ ਵਿੱਚ ਵੀ ਮਿੱਟੀ ਦੇ ਕਾਫੀ ਜ਼ਿਆਦਾ ਪੀਸ ਪਹਾੜ ਦੇ ਨਾਲ ਤੋਂ ਗਿਰ ਰਹੇ ਸਨ ਤੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਕੰਧਾਂ ਵੀ ਗਿਰ ਗਈਆਂ ਹਨ ਛੋਟੇ ਕਮਰਿਆਂ ਦੀਆਂ ਤੇ ਆਪ ਵੀ ਵਿਚਾਰੇ ਸਵੇਰ ਦੇ ਡਰੇ ਹੋਏ ਸਨ। ਉਹਨਾਂ ਦੇ ਨਾਲ ਦੋ ਚਾਰ ਗੁਆਂਢੀ ਹੋਰ ਨੇ, ਦੋ ਚਾਰ ਘਰ ਛੱਡ ਕੇ, ਉਹਨਾਂ ਦੇ ਘਰਾਂ ਦੇ ਉੱਪਰ ਵੀ ਸੇਮ ਇਸੇ ਤਰ੍ਹਾਂ ਜੋ ਹੈ ਪਹਾੜੀ ਗਿਰ ਰਹੀ ਹੈ। ਇਹ ਇੱਕ ਇਹਨਾਂ ਮਹੀਨਿਆਂ ਦੇ ਵਿੱਚ ਅਲਰਟ ਹੁੰਦਾ ਹੈ ਕਿ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕਿਉਂ ਕਰਕੇ ਪਹਾੜ ਦੇ ਬਿਲਕੁਲ ਨਾਲ ਘਰ ਹਨ ਤੇ ਰਾਤ ਨੂੰ ਸੌਣਾ ਪੈਣਾ ਵੀ ਦੇਖੋ ਕਿੰਨਾ ਜ਼ਿਆਦਾ ਮੁਸ਼ਕਿਲ ਹੋਵੇਗਾ ਉਹਨਾਂ ਦੇ ਲਈ। ਧਿਆਨ ਰੱਖਣਾ ਪਵੇਗਾ ਕਿਤੇ ਰਾਤ ਨੂੰ ਸੁੱਤੇ ਪਏ ਕੋਈ ਨੁਕਸਾਨ ਨਾ ਹੋ ਜਾਵੇ ਜਾਂ ਫਿਰ ਕਿਸੇ ਹੋਰ ਦੇ ਆਪਣੇ ਰਿਸ਼ਤੇਦਾਰ ਦਾ ਸਹਾਰਾ ਲੈਣਾ ਪਵੇਗਾ ਤੇ ਉੱਥੇ ਵੀ ਧਿਆਨ ਦੇਣ ਦੀ ਲੋੜ ਹੈ। ਉਸ ਤੋਂ ਬਾਅਦ ਗੱਲ ਕਰੀਏ, ਸਾਡੇ ਚੋਇਆਂ ਦੇ ਵਿੱਚ ਵੀ ਅੱਜ ਪਾਣੀ ਰਿਹਾ ਤੇ ਮਿੱਟੀ ਨਾਲ ਬਹਾ ਕੇ ਲੈ ਜਾਂਦਾ ਰਿਹਾ। ਕਈ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਖੱਡੇ ਹਨ, ਜਦੋਂ ਪਾਣੀ ਖੜ੍ਹ ਜਾਂਦਾ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਪਾਣੀ ਕਿੰਨਾ ਹੋਵੇਗਾ ਜਾਂ ਖੱਡਾ ਕਿੰਨੇ ਵੱਡੇ ਸਾਈਜ਼ ਦਾ ਹੋਵੇਗਾ। ਕਿਉਂ ਕਰਕੇ ਆਪਾਂ ਲੋਕਲ ਹਨ, ਸਾਨੂੰ ਥੋੜ੍ਹਾ ਬਹੁਤ ਅੰਦਾਜ਼ਾ ਹੈ, ਲੇਕਿਨ ਅਗਰ ਕੋਈ ਬਾਹਰੋਂ ਆਉਂਦਾ ਹੈ ਤਾਂ ਹੋ ਸਕਦਾ ਹੈ ਕਿ ਉਹਨਾਂ ਦਾ ਨੁਕਸਾਨ ਹੋਵੇ। ਗੱਲ ਘਰਾਠਾਂ ਦੀ ਕਰੀਏ, ਰੇਲਵੇ ਸਟੇਸ਼ਨ ਦੀ ਪਰਲੀ ਸਾਈਡ ਪੈਂਦਾ ਹੈ, ਉੱਥੇ ਵੀ ਅੱਜ ਸਵੇਰ ਤੋਂ ਬਹੁਤ ਜ਼ਿਆਦਾ ਪਾਣੀ ਸੀ ਤੇ ਲੋਕਾਂ ਦੇ ਘਰਾਂ ਦੇ ਵਿੱਚੋਂ ਵੀ ਪਾਣੀ ਘੁੰਮ ਗਿਆ। ਲੋਕੀ ਕੰਮ ਕਰਨ ਤੋਂ ਬੈਠੇ ਤੇ ਆਪਣੇ ਘਰ ਦੇ ਵਿੱਚ ਹੀ ਟਿਕ ਕੇ ਬੈਠੇ ਸਨ। ਇਹ ਦੇਖੋ ਕਿੰਨਾ ਜ਼ਿਆਦਾ ਕੁਦਰਤ ਨੁਕਸਾਨ ਕਰ ਰਹੀ ਹੈ, ਕਿੰਨੀਆਂ ਫਸਲਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਉਸ ਤੋਂ ਬਾਅਦ ਪਿੰਡ ਚੰਦਪੁਰ ਤੇ ਗੱਜਪੁਰ ਤੇ ਸ਼ਾਹਪੁਰ ਬਿੱਲਾ, ਇਹਨਾਂ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਘੁੰਮਿਆ ਹੈ। ਤੇ ਐਵੇਂ ਹੀ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਹੜੇ ਨੂਰਪੁਰ ਏਰੀਏ ਨੂੰ ਰਸਤੇ ਜਾਂਦੇ ਹਨ, ਜਿਹੜੇ ਨੀਵੇਂ ਇਲਾਕੇ ਹਨ, ਉਹਨਾਂ ਦੇ ਵਿੱਚ ਵੀ ਪਾਣੀ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ।
ਕੁੱਲ ਮਿਲਾ ਕੇ ਬਾਕੀ ਦੇ ਦਿਨਾਂ ਨਾਲੋਂ ਅੱਜ ਦੇ ਦਿਨ ਦਾ ਮੀਂਹ ਜਿਹੜਾ ਕੱਲ੍ਹ ਰਾਤ ਤੋਂ ਪੈ ਰਿਹਾ ਸੀ, ਉਸ ਨੇ ਹਰ ਇੱਕ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਮਾਰ ਕੀਤੀ ਹੈ ਤੇ ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਹਨ। ਤੇ ਆਉਣ ਵਾਲੇ ਜਿਹੜੇ ਅਠਤਾਲੀ ਘੰਟੇ ਹਨ ਤੇ ਹੋਰ ਜ਼ਿਆਦਾ ਸੈਂਸਿਟਿਵ ਦੱਸੇ ਜਾਂਦੇ ਹਨ। ਅਗਰ ਹਿਮਾਚਲ ਦੇ ਵਿੱਚੋਂ ਮੀਂਹ ਪੈਣਾ ਨਹੀਂ ਹਟਦਾ ਤਾਂ ਵੀ ਸਾਨੂੰ ਨੁਕਸਾਨ ਹੈ, ਅਗਰ ਪੰਜਾਬ ਦੇ ਵਿੱਚ ਵੀ ਲਗਾਤਾਰ ਮੀਂਹ ਪੈਂਦਾ ਹੈ ਤਾਂ ਵੀ ਸਾਨੂੰ ਨੁਕਸਾਨ ਹੁੰਦਾ ਹੈ। ਇਸ ਕਰਕੇ ਥੋੜ੍ਹਾ ਜਿਹਾ ਸਤਰਕ ਰਹੋ, ਰਾਤ ਦੇ ਸਮੇਂ ਜ਼ਿਆਦਾ ਸਤਰਕ ਰਹਿਣ ਦੀ ਲੋੜ ਹੈ। ਉਸ ਤੋਂ ਬਾਅਦ ਜਿਹੜੀਆਂ ਹਾਈਡਲ ਨਹਿਰਾਂ ਨੇ ਅਨੰਦਪੁਰ ਸਾਹਿਬ ਦੀਆਂ, ਸੁਣਨ ਦੇ ਵਿੱਚ ਇਹ ਵੀ ਆ ਰਿਹਾ ਸੀ ਕਿ ਉਹਨਾਂ ਦਾ ਪਾਣੀ ਬੰਦ ਕਰਕੇ ਜਿਹੜਾ ਹੈ ਕਿ ਔਰ ਪਰਲੀ ਸਾਈਡ ਛੱਡਿਆ ਜਾ ਰਿਹਾ ਹੈ, ਜੋ ਕਿ ਦਰਿਆਵਾਂ ਦੇ ਰੂਪ ਦੇ ਵਿੱਚ ਮਾਰ ਕਰੇਗਾ। ਜਿਹੜੇ ਲੋਕ ਦਰਿਆਵਾਂ ਦੇ ਕੰਢੇ ਰਹਿੰਦੇ ਹਨ ਜਾਂ ਨੀਵੇਂ ਇਲਾਕਿਆਂ ਦੇ ਵਿੱਚ ਰਹਿੰਦੇ ਹਨ, ਉਹ ਥੋੜ੍ਹਾ ਜਿਹਾ ਪਰਹੇਜ਼ ਕਰੋ। ਇਹਦੇ ਵਿੱਚ ਡਰਾਉਣ ਵਾਲੀ ਕੋਈ ਗੱਲ ਨਹੀਂ ਹੈ, ਲੇਕਿਨ ਆਪਣਾ ਧਿਆਨ ਰੱਖਣਾ ਵੀ ਜ਼ਰੂਰੀ ਹੈ। ਇਹ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਆਪਣੀ ਸੰਭਾਲ ਕਰੋ ਤੇ ਆਪਣੇ ਨਾਲ ਦੇ ਜਿਹੜੇ ਗੁਆਂਢੀ ਜਾਂ ਯਾਰ ਮਿੱਤਰ ਹਨ ਉਹਨਾਂ ਦੀ ਸੰਭਾਲ ਕਰੋ। ਬਾਕੀ ਖਬਰਾਂ ਵਗੈਰਾ, ਨਿਊਜ਼ ਵਗੈਰਾ ਦੇਖਦੇ ਰਹੋ। ਵੀਡੀਓ ਕਾਫੀ ਸਾਰੀਆਂ ਅੱਜ ਦੇ ਟਾਈਮ ਸੋਸ਼ਲ ਮੀਡੀਆ ਹੈ, ਨੈੱਟ ਤੇ ਆਉਂਦੀਆਂ ਰਹਿੰਦੀਆਂ ਹਨ। ਹਰ ਇੱਕ ਵੀਡੀਓ ਦੇਖੋ ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਵੀਡੀਓ ਕਿਸੇ ਦੇ ਨਾਲ ਸ਼ੇਅਰ ਕਰਨ ਦੇ ਨਾਲ ਉਸ ਬੰਦੇ ਦਾ ਫਾਇਦਾ ਹੋਵੇਗਾ, ਤਾਂ ਉਸ ਏਰੀਏ ਦੇ ਵਿੱਚ ਜਾਂ ਉਸ ਬੰਦੇ ਤੱਕ ਉਹ ਵੀਡੀਓ ਦੀ ਪਹੁੰਚ ਕਰੋ। ਬਾਕੀ ਧਿਆਨ ਰੱਖੋ, ਸਰਕਾਰਾਂ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਹੋਏ ਹਨ, ਕਈ ਸੰਸਥਾਵਾਂ ਵੀ ਜੁੜੀਆਂ ਹੋਈਆਂ ਹਨ। ਅਗਰ ਤੁਹਾਨੂੰ ਲੋੜ ਪੈਂਦੀ ਹੈ ਤਾਂ ਸਰਕਾਰਾਂ ਦੇ ਹੈਲਪਲਾਈਨ ਨੰਬਰਾਂ ਤੇ ਫੋਨ ਕਰ ਸਕਦੇ ਹੋ ਜਾਂ ਕਿਸੇ ਇੰਟਰਨੈਟ ਦੇ ਉੱਤੇ ਵੀਡੀਓ ਪਾ ਸਕਦੇ ਹੋ ਜਾਂ ਕਿਸੇ ਆਪਣੇ ਮੋਤਬਰ ਬੰਦੇ ਨਾਲ ਸੰਪਰਕ ਕਰ ਸਕਦੇ ਹੋ।